ਜ਼ਿਲ੍ਹਾ ਛੀਰੀ ਮੁਕਤਸਰ ਸਾਹਿਬ ਦੇ ਮਲੋਟ ਨੇੜਲੇ ਪਿੰਡ ਕਿੰਗਰਾ ਦੇ ਰਜਵਾਹੇ ਵਿੱਚੋਂ ਮગરਮਛ ਦੇਖੇ ਜਾਣ ਨਾਲ ਸੰਸਲੀ ਦਾ ਮਾਹੌਲ ਬਣ ਗਿਆ ਇਸ ਮગરਮਛ ਨੂੰ ਕਾਬੂ ਕਰਨ ਵਾਸਤੇ 300 ਕਿਲੋਮੀਟਰ ਦੂਰ ਹਰਿਆਣੇ ਦੇ ਕੁਰਕ ਖੇਤਰ ਤੋਂ ਇਸ ਕੰਮ ਦਾ ਮਾਹਿਰ ਪ੍ਰਗਟ ਸਿੰਘ ਆਪਣੀ ਟੀਮ ਅਤੇ ਆਪਣੇ ਜੀਬ ਖਰਚੇ ਨਾਲ ਇੱਕ ਕਾਰ ਰਾਹੀਂ ਪਿੰਡ ਕਿੰਗਰਾ ਪਹੁੰਚਿਆ ਜਿੱਥੇ ਪ੍ਰਗਟ ਸਿੰਘ ਅਤੇ ਇਲਾਕਾ ਨਿਵਾਸੀਆਂ ਨੇ ਕਾਫੀ ਲੰਮਾ ਸਮਾ ਜਦੋਂ ਜੈਦ ਤੋਂ ਬਾਅਦ ਇੱਕ ਕੁਆਂਟਲ ਵਜ਼ਨ ਢੋਪਾਰੇ 8 ਫੁੱਟ ਲੰਮੇ ਮਗਰ ਮੱਛ ਨੂੰ ਕੀਤਾ ਕਾਬੂ ਮੇਰਾ ਨਾਮ ਕਮਰਪਾਲ ਸਿੰਘ ਹੈ ਜੀ ਕਿਹੜਾ ਪਿੰਡ ਹੈ ਤੇ ਮੇਰਾ ਪਿੰਡ ਜੀ ਤੌਲਾ ਚਿੰਗਰਾ ਜੀ ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲਬਾਈ ਰਜਵਾਹਾ ਹੈ ਇਸਦੇ ਅਸੀਂ ਹਿੱਸੇਦਾਰ ਆਂ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਘੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਈਮ ਬਾਅਦ ਦੇਖਿਆ ਜਾ ਰਿਹਾ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਰਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ ਜੀ ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ ਬੰਦ ਕਰਨਾ ਹੈ ਤੇ ਇਹਦੇ ਲਈ ਆਪ ਨੂੰ ਪਾਣੀ ਚ ਉਤਰਨਾ ਪੈਂਦਾ ਜੀ ਅੱਛਾ ਤਾਂ ਹੋ ਸਕਦਾ ਨੁਕਸਾਨ ਪਰ ਕਿਵੇਂ ਹੋਇਆ ਤੁਹਾਡਾ ਇਹ ਗੱਲ ਅਸੀਂ ਇਹਨਾਂ ਦੀ ਇੰਸਟਾਗ੍ਰam ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਹਨਾ ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਕੜਿਹਾਲ ਜਾਂ ਹੋਰ ਮਗਰਮਚ ਫੜਦੇ ਰਹਿੰਦੇ ਆ ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਕਿ ਅਸੀਂ ਇਹਨਾਂ ਨਾਲ ਸੰਪਰਕ ਇਹ ਹੈਗਾ ਜੀ 8 ਫੁੱਟ ਦਾ ਇੱਥੇ ਘਟੋ ਘਟਾ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਫਿਰ ਦੇ ਨੂੰ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਚਾਇਆ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕ ਵਾਰ ਜੇ ਸਿ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਹਿਵਾਂਗੇ ਤਾਂ ਆਪਾਂ ਨੁਕਸਾਨ ਨਹੀਂ ਕਰਦਾ ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ ਉਹ ਇਸ ਇਸ ਗੱਲ ਤੋਂ ਡਰਦੇ ਆ ਕੰਮ ਨਹੀਂ ਕਰਦੇ ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ 'ਚ ਜ਼ਿਆਦਾ ਦਿਖਦਾ ਨਾ ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਧੁੱਪੇ ਉਹ ਪਾਣੀ ਚ ਬਾਹਰ ਆ ਜਾਂਦਾ ਫਿਰ ਅੰਦਰ ਜਾਵਦਾ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ ਜੀਏ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸੀਡੈਂਟ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ ਮਹਿਕਮੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਏਡੀ ਕੋ ਤਰਜੀਹ ਨਹੀਂ ਦਿੱਤੀ ਅੱਛਾ ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ। ਡਰ ਤਾਂ ਹੈ ਚਲੋ ਵੱਖਰੀ ਗੱਲ ਆ ਜੀ ਇੱਕ ਡਰਦਾ ਤਾਂ ਨਾ ਪਰ ਇਹਨਾਂ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ ਚ ਪਾਏ ਜਾਂਦੇ ਕੜਿਆਲ ਜੀ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ। ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਕਿ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਕਿ ਵੀ ਜੀਓ ਤੇ ਜਿਉਂਦੇ ਆਂਦੇ ਤੈਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕੇ ਆਖਰੀ ਉਮੀਦ ਫਾਊਂਡੇਸ਼ਨ ਗੋਤਾਖਰ ਪ੍ਰਗਟ ਸਿੰਘ ਆਨਲਾਈਨ ਫ੍ਰੀ ਸੇਵਾ ਹਰਿਆਣਾ ਕੁਰਕ ਖੇਤਰ ਔਰ 10 ਦਿਨਾਂ ਤੋਂ ਮੇਰੇ ਕੋਲ ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਕੜਿਆਲ ਹੈ ਸਤਫੁਰ ਦੇ ਆਸ-ਪਾਸ ਦਾ ਭਾਜੀ ਤੁਸੀਂ ਆਓ ਰੈਸਕਿਊ ਕਰੋ ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ ਸੋ ਅੱਜ ਆਪਣੀ ਟੀਮ ਦੇ 6 ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ ਸਰ 2 ਘੰਟਿਆਂ ਤੋਂ ਅਸੀਂ ਇਸ ਖੁੰਖਾਰ ਕਰੋਕੋਡਾਇਲ ਨੂੰ ਘੜਿਆਲ ਨੂੰ ਰੈਸਕਿਊ ਕਰ ਲਿਆ ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦੋ। ਇਹਦਾ 7 ਕੋਟ ਦੇ ਆਸ-ਪਾਸ ਲੰਬਾਈ ਹੈ ਔਰ ਕੁਇੰਟਲ ਦੇ ਆਸ-ਪਾਸ ਇਹਦਾ weight। 2 ਘੰਟੇ ਦੇ ਰੈਸਕਿਊ ਦੌਰਾਨ ਇਹਨੂੰ ਫੜ ਲਿਆ। ਭਾਜੀ ਮੈਂ 24 ਸਾਲਾਂ ਤੋਂ ਹੀ ਇਨਸਾਨੀਅਤ ਦੀ ਫ੍ਰੀਅਰ ਕੋਸਟ ਸੇਵਾ ਨਿਭਾ ਰਿਹਾ ਹਾਂ ਅੱਜ ਵੀ ਆਪਣੇ ਪੱਲੋਤਾਸ ਵੀ ਹੱਥ ਪਿਆ ਲਾ ਕੇ ਸਿਰਫ ਇਸ ਕਰਕੇ ਆਇਆ ਕਿ 2 ਮਹੀਨੇ ਤੋਂ ਇਸ ਏਰੀਆ ਦੇ ਜ਼ਿਮੀਦਾਰ ਵੀਰ ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ ਖੋਫ ਸੀ ਬੱਚੇ ਨਾਂਦੇ ਔਰ ਨਿੱਕੇ ਨਿੱਕੇ ਬੱਚੇ ਆਪਣੇ ਆ ਡੈਡੀ ਚਾਚੇ ਤਾ ਉਹਨਾਂ ਦੇ ਮਗਰ ਚਾਹ ਪਾਣੀ ਵੀ ਲੈ ਕੇ ਸਿਰ ਜਵਾਇ ਤੋਂ ਨਿਕਲਦੇ ਸਨ ਸਾਰੇ ਅੰਦਰੇ ਖੌਫ ਬਣਿਆ ਹੋਇਆ ਸੀ ਉਸ ਖੌਫ ਨੂੰ ਵੇਖਦੇ ਹੋਏ ਮੈਂ ਆਪਣੀ ਧਿਰ ਧਰਦੀ ਬਾਜੀ ਲਾ ਕੇ ਆਪਣੀ ਟੀਮ ਲੈ ਕੇ ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬੀ ਹੋਇਆ ਔਰ ਇਹਨੂੰ ਫੜ ਵੀ ਲਿਆ ਬਿਲਕੁਲ ਫ੍ਰੀ ਆਫ ਕੋਸਤ ਸੇਵਾ ਬਣ ਬਸ ਇਹੀ 9729334999 9729374999 ਮੇਰਾ ਨੰਬਰ ਹੈ ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਹੋ